ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਪੰਜਾਬੀ ਨੌਜਵਾਨ ਆਸਟ੍ਰੇਲੀਆ ਗਈ ਕੁੜੀ ਦੀ ਸੱਚੀ ਕਹਾਣੀ, ਜੋ ਕਿ ਕੁੜੀ ਨੇ ਆਪ ਬੋਲ ਕੇ ਬਿਆਨ ਕੀਤੀ ਹੋਈ ਆ। ਇੱਕ ਆਮ ਜਿਹੇ ਪਰਿਵਾਰ 'ਚ ਜਨਮੀ ਧੀ, ਕਿਸਾਨ ਪਰਿਵਾਰ ਜੋ ਕਿ ਬਹੁਤ ਹੀ ਜ਼ਿਆਦਾ ਵਧੀਆ ਨਹੀਂ ਗਾ, ਆਪਣਾ ਘਰ ਦਾ ਖਰਚਾ ਮਸਾਂ ਹੀ ਗੁਜ਼ਾਰਾ ਕਰਦਾ। ਉਹਨਾਂ ਦੀ ਧੀ ਜਦੋਂ 12 ਜਮਾਤਾਂ ਕਰ ਲੈਂਦੀ ਆ ਤਾਂ ਉਹ ਆਈਲੈਟਸ ਦਾ ਐਗਜ਼ਾਮ ਦਿੰਦੀ ਆ ਤੇ ਉਸ ਦੇ ਸਕੋਰ ਬੈਂਡ ਆ ਜਾਂਦੇ ਆ। ਤਾਂ ਉਹ ਕਹਿੰਦੀ ਆ ਕਿ ਜਦੋਂ ਮੇਰੇ ਸਕੋਰ ਆ ਜਾਂਦੇ ਆ ਤਾਂ ਉਸ ਤੋਂ ਬਾਅਦ ਮੇਰੇ ਲਈ ਰਿਸ਼ਤਾ ਲੱਭਿਆ ਜਾਂਦਾ ਤਾਂ ਕਿ ਲੜਕੇ ਵਾਲੇ ਖਰਚਾ ਕਰ ਦੇਣ, ਕਿਉਂਕਿ ਮੇਰੇ ਪਾਪਾ ਦੀ ਇੰਨੀ ਹੈਸੀਅਤ, ਇੰਨੀ ਪਹੁੰਚ ਨਹੀਂ ਸੀ ਕਿ ਅਸੀਂ 20-25 ਲੱਖ ਰੁਪਇਆ ਖਰਚ ਕਰਦੇ। ਤਾਂ ਉਹ ਕਹਿੰਦੀ ਇੱਕ ਵਧੀਆ ਲੜਕਾ ਲੱਭ ਜਾਂਦਾ ਤੇ ਮੇਰਾ ਰਿਸ਼ਤਾ ਹੋ ਜਾਂਦਾ, ਉਹ ਲੜਕਾ ਪੜ੍ਹਿਆ ਲਿਖਿਆ ਤੇ ਸਮਝਦਾਰ ਹੁੰਦਾ। 15-20 ਦਿਨ ਗੁਜ਼ਰ ਜਾਣ ਤੋਂ ਬਾਅਦ ਅਜਿਹਾ ਪਤਾ ਨਹੀਂ ਕੀ ਵਾਪਰਦਾ ਕਿ ਉਹ ਲੜਕੇ ਵਾਲਿਆਂ ਦੇ ਵੱਲੋਂ ਫੋਨ ਆਉਂਦਾ ਕਿ ਅਸੀਂ ਇਹ ਰਿਸ਼ਤਾ ਨਹੀਂ ਲੈਣਾ। ਸਾਡੇ ਪੁੱਛਣ ਤੇ ਵੀ ਸਾਨੂੰ ਇਸ ਗੱਲ ਦਾ ਬਿਲਕੁਲ ਅੰਦਾਜ਼ਾ ਨਹੀਂ ਲੱਗਦਾ ਕਿ ਗੱਲ ਕੀ ਹੋਈ। ਅਸੀਂ ਚੁੱਪ ਕਰ ਜਾਂਦੇ ਹਾਂ। ਰਿਸ਼ਤੇਦਾਰਾਂ ਨੇ ਫੇਰ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਇੰਨੇ ਪੈਸੇ ਤੁਸੀਂ ਨਾ ਲਾਓ, ਤੁਹਾਡੀ ਜ਼ਮੀਨ ਵਿਕ ਜੇਗੀ, ਤੁਹਾਡਾ ਇੱਕ ਪਿੱਛੇ ਮੁੰਡਾ ਵੀ, ਉਹਦਾ ਵੀ ਸੋਚਣਾ। ਤਾਂ ਫਿਰ ਕੀ ਹੁੰਦਾ, ਅਚਾਨਕ ਮੇਰੀ ਇੱਕ ਸਹੇਲੀ ਹੁੰਦੀ ਆ, ਉਹ ਕਹਿੰਦੀ ਆ ਕਿ ਮੇਰੇ ਇੱਕ ਚਾਚੇ ਦੀ ਕੁੜੀ ਆ, ਤਾਂ ਉਹਦੇ ਨਾਲ ਤੇਰਾ ਜੇ ਉਹਦਾ ਭਰਾ ਇੱਕ, ਜੇ ਉਹਦੇ ਨਾਲ ਰਿਸ਼ਤਾ ਕਰ ਦਿੱਤਾ ਜਾਵੇ ਤਾਂ। ਮੇਰੀ ਜੋ ਫਰੈਂਡ ਆ, ਤਾਂ ਮੇਰੀ ਉਹ ਫਰੈਂਡ ਘਰ ਵਿੱਚ ਕਾਫੀ ਉਸਦਾ ਆਉਣਾ ਜਾਣਾ, ਮੇਰੇ ਮਾਤਾ ਪਿਤਾ ਵੀ ਉਸ ਨੂੰ ਜਾਣਦੇ ਆ। ਕਹਿੰਦੀ ਅਸੀਂ ਯਕੀਨ ਕਰਕੇ ਉਹਨਾਂ ਨੂੰ ਹਾਂ ਕਰ ਦਿੰਦੇ ਹਾਂ ਤੇ ਉਸਦੇ ਚਾਚੇ ਦੇ ਮੁੰਡੇ ਨਾਲ ਮੇਰਾ ਰਿਸ਼ਤਾ ਕਰ ਦਿੱਤਾ ਜਾਂਦਾ। ਰਿਸ਼ਤਾ ਕੀਤਾ ਜਾਂਦਾ ਹੈ ਤੇ ਸ਼ਗਨ ਪੈਣ ਤੋਂ ਬਾਅਦ ਮੇਰੇ ਸਹੁਰਾ ਪਰਿਵਾਰ ਵੱਲੋਂ ਤੇ ਲੜਕੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਅਸੀਂ ਹਜੇ ਵਿਆਹ ਨਹੀਂ ਕਰਨਾ, ਜਦੋਂ ਤੱਕ ਤੇਰਾ ਵੀਜ਼ਾ ਨਹੀਂ ਆਉਂਦਾ ਉਦੋਂ ਤੱਕ ਅਸੀਂ ਕੋਈ ਵੀ ਅਜਿਹੀ ਰਸਮ ਨਹੀਂ ਕਰਾਂਗੇ, ਲੇਕਿਨ ਅਸੀਂ ਤੇਰੇ ਵੀਜ਼ੇ ਦੇ ਪੈਸੇ ਜ਼ਰੂਰ ਭਰ ਦੇਵਾਂਗੇ। ਚਲੋ ਜੀ, ਮੇਰੇ ਵੀਜ਼ੇ ਦੀ ਫਾਈਲ ਅਪਲਾਈ ਕੀਤੀ ਜਾਂਦੀ ਆ, ਪੈਸੇ ਲਾਏ ਜਾਂਦੇ ਆ, ਤਾਂ ਮੈਂ ਆਸਟ੍ਰੇਲੀਆ ਚਲੀ ਜਾਂਦੀ ਹਾਂ। ਆਸਟ੍ਰੇਲੀਆ ਜਾਣ ਤੋਂ ਪਹਿਲਾਂ ਮੇਰੇ ਮਾਂ ਪਿਓ ਨੇ ਮੈਨੂੰ ਇੱਕ ਚੰਗੀ ਸਿੱਖਿਆ ਦੇ ਕੇ ਭੇਜਿਆ ਕਿ ਪੁੱਤ, ਤੂੰ ਆਪਣੇ ਸਹੁਰੇ ਪਰਿਵਾਰ ਦੇ ਰਿਸ਼ਤੇਦਾਰਾਂ ਵਿੱਚ ਹੀ ਰਹਿਣਾ, ਆਪਣੇ ਪਰਿਵਾਰ ਦੇ ਰਿਸ਼ਤੇਦਾਰਾਂ ਵਿੱਚ ਨਹੀਂ ਰਹਿਣਾ, ਤਾਂ ਕਿ ਕੱਲ੍ਹ ਨੂੰ ਤੇਰੇ ਸਹੁਰੇ ਪਰਿਵਾਰ ਜਾਂ ਤੈਨੂੰ ਅਜਿਹੀ ਕੋਈ ਗੱਲ ਸੁਣਨ ਨੂੰ ਨਾ ਮਿਲੇ ਕਿ ਇਹ ਸਾਡਿਆਂ ਕੋਲ ਨਹੀਂ ਰਹੀ, ਇਹ ਉੱਥੇ ਐਵੇਂ ਤੁਰੀ ਫਿਰੀ, ਜਾਂ ਇਹਨੇ ਕਮਾਈ ਨਹੀਂ ਕੀਤੀ, ਜਾਂ ਇਹ ਸਾਡੀ ਮਤਲਬ ਕਹਿਣੇ ਤੋਂ ਬਾਹਰ ਰਹੀ। ਉਹ ਕਹਿੰਦੀ ਮੈਂ ਆਪਣੇ ਮਾਤਾ ਪਿਤਾ ਦੀ ਸਿੱਖਿਆ ਅਨੁਸਾਰ ਮੈਂ ਆਪਣੇ ਸਹੁਰੇ ਪਰਿਵਾਰ ਨੂੰ ਪੁੱਛਿਆ ਤੇ ਮੇਰੀ ਟਿਕਟ ਹੋਈ ਤੇ ਜਦੋਂ ਮੈਂ ਗਈ ਤੇ ਮੇਰਾ ਹਾਂਗਕਾਂਗ ਸਟੇ ਸੀਗਾ। ਤੇ ਮੈਂ ਹਾਂਗਕਾਂਗ ਪਹੁੰਚ ਕੇ ਮੈਨੂੰ ਸਹੁਰੇ ਪਰਿਵਾਰ ਨੇ ਦੱਸਿਆ ਜਾਂਦਾ ਕਿ ਮੇਰੇ ਤਾਏ ਸਹੁਰੇ ਦੀ ਬੇਟੀ ਆ ਜਿਹੜੀ ਕਿ ਮੇਰੀ ਨਣਦ ਲੱਗਦੀ ਆ ਰਿਸ਼ਤੇ 'ਚੋਂ, ਉਹ ਉੱਥੇ ਜਿੱਥੇ ਮੈਂ ਪਹੁੰਚਣਾ ਸੀ ਉੱਥੇ ਰਹਿੰਦੀ ਸੀ। ਤਾਂ ਉਹ ਮੈਨੂੰ ਏਅਰਪੋਰਟ ਤੋਂ ਲੈਣ ਆਈ, ਤਾਂ ਮੈਂ ਉਸ ਨਾਲ ਗਈ। ਤਾਂ ਮੇਰੀ ਨਣਦ ਸੀ, ਜਦੋਂ ਮੈਂ ਗਈ ਉਸਦਾ ਮੇਰੇ ਨਾਲ ਬਿਹੇਵੀਅਰ ਬਹੁਤ ਵਧੀਆ ਰਿਹਾ। ਉਹਦੇ ਘਰ ਵਾਲਾ ਕੰਮ 'ਤੇ ਜਾਂਦਾ ਸੀ, ਉਹ ਆਪ ਵੀ ਕੰਮ 'ਤੇ ਜਾਂਦੀ ਹੁੰਦੀ, ਦੋਨੋਂ ਜੀ ਸੀਗੇ ਅਤੇ ਉਹਨਾਂ ਦੇ ਘਰ ਵਿੱਚ ਇੱਕ ਨੀਚੇ ਪੰਜਾਬੀ ਫੈਮਿਲੀ ਰਹਿੰਦੀ ਸੀ। ਕਾਫੀ ਦੇਰ ਚੱਲਦਾ, ਕਹਿੰਦੀ ਕਾਫੀ ਦੇਰ ਲੰਘਣ ਤੋਂ ਬਾਅਦ ਦਿਨ ਬੀਤਦੇ ਗਏ। ਕਹਿੰਦੀ ਅਚਾਨਕ ਮੇਰੀ ਨਣਦ ਦੇ ਸੁਭਾਅ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ। ਕਹਿੰਦੀ ਮੈਂ ਕੰਮ ਤੋਂ ਆ ਕੇ ਖਾਣਾ ਬਣਾਉਣਾ, ਭਾਂਡੇ ਸਾਰੇ ਦਿਨ ਦੇ ਸਾਫ਼ ਕਰਨੇ, ਸ਼ਨੀ ਐਤਵਾਰ ਨੂੰ ਕੱਪੜੇ ਧੋਣੇ। ਕਹਿੰਦੀ ਮੇਰੀ ਨਣਦ ਨੇ ਸਾਰਾ ਕੰਮ ਛੱਡਤਾ ਕਿ ਇਹ ਸ਼ਾਇਦ ਮੇਰੇ 'ਤੇ ਅਹਿਸਾਨ ਸੀ ਕਿ ਮੈਂ ਇਹਨੂੰ ਆਪਣੇ ਘਰ ਵਿੱਚ ਰੱਖ ਰਹੀ ਹਾਂ। ਤਾਂ ਈਵਨ ਕਿ ਉਹਨੇ ਥੋੜ੍ਹੇ ਦਿਨਾਂ ਬਾਅਦ ਮੈਨੂੰ ਕਹਿਣਾ ਸਟਾਰਟ ਕਰ ਦਿੱਤਾ ਕਿ ਇਹ ਘਰ ਦਾ ਰੈਂਟ ਬਹੁਤ ਆ, ਤੂੰ ਆਪਦਾ ਬਣਦਾ ਖਰਚਾ, ਆਪਣਾ ਬਣਦਾ ਰੈਂਟ ਵੀ ਸਾਨੂੰ ਦੇਈਂ। ਤਾਂ ਕਹਿੰਦੀ ਮੈਂ ਉਹ ਰੈਂਟ ਦੇਣਾ ਸਟਾਰਟ ਕਰ ਦਿੱਤਾ, ਕਿਉਂਕਿ ਮੈਨੂੰ ਇਹ ਲੱਗਦਾ ਸੀ ਕਿ ਮੈਂ ਬੇਗਾਨੇ ਦੇਸ਼ ਵਿੱਚ ਆ ਕੇ ਸ਼ਾਇਦ ਇੱਥੇ ਸੇਫ ਹਾਂ, ਸਹੀ ਹਾਂ ਅਤੇ ਮੈਂ ਸਹੁਰਿਆਂ ਦੀ ਨਜ਼ਰ ਵਿੱਚ ਵੀ ਹਾਂ। ਉੱਧਰੋਂ ਮੇਰੇ ਘਰ ਵਾਲੇ ਦਾ ਮੈਨੂੰ ਫੋਨ ਆਉਂਦਾ ਅਤੇ ਉਹ ਮੈਨੂੰ ਪੈਸਿਆਂ ਬਾਰੇ ਪੁੱਛਦਾ। ਕਹਿੰਦੀ ਮੈਂ ਉਹਨਾਂ ਨੂੰ ਜਵਾਬ ਦਿੰਦੀ ਰਹਿੰਦੀ ਹਾਂ ਕਿ ਹਜੇ ਤੱਕ ਤਾਂ ਮੈਂ ਫੀਸਾਂ ਵੀ ਨਹੀਂ ਕੰਪਲੀਟ ਕੀਤੀਆਂ। ਕਹਿੰਦੀ ਜਦੋਂ ਮੇਰੇ ਨਣਦ ਦਾ ਬਿਹੇਵੀਅਰ ਥੋੜ੍ਹਾ ਚੇਂਜ ਹੁੰਦਾ ਤਾਂ ਮੈਂ ਆਪਦੇ ਮੰਮੀ ਡੈਡੀ ਨੂੰ ਕਹਿੰਦੀ ਹਾਂ ਕਿ ਤੁਸੀਂ ਮੇਰਾ ਵਿਆਹ ਕਰ ਦਿਓ, ਕਿ ਮੈਂ ਵਿਆਹ ਕਰਾਉਣਾ ਚਾਹੁੰਦੀ ਹਾਂ, ਕਿਉਂਕਿ ਮੈਂ ਇੱਥੇ ਸਹੀ ਫੀਲ ਨਹੀਂ ਕਰਦੀ। ਤਾਂ ਮੇਰੇ ਮੰਮੀ ਡੈਡੀ ਮਨ੍ਹਾ ਕਰ ਦਿੰਦੇ ਆ ਕਿ ਨਹੀਂ ਪੁੱਤ, ਹਜੇ ਤਾਂ ਤੇਰਾ ਖਰਚਾ ਬਹੁਤ ਪਿਆ, ਵਿਆਹ ਲਈ ਪੈਸੇ ਚਾਹੀਦੇ ਆ। ਕਹਿੰਦੀ ਲੇਕਿਨ ਮੈਂ ਜਿੱਦ ਫੜ ਲੈਂਦੀ ਹਾਂ। ਸਹੁਰੇ ਪਰਿਵਾਰ ਨੂੰ ਵੀ ਮੈਂ ਕਹਿ ਦਿੰਦੀ ਹਾਂ ਕਿ ਅਗਰ ਮੈਂ ਜਲਦੀ ਵਿਆਹ ਕਰਾਉਂਗੀ ਤਾਂ ਮੇਰੇ ਹਸਬੈਂਡ ਦੀ ਫਾਈਲ ਲੱਗ ਜਾਏਗੀ, ਤਾਂ ਉਹਨਾਂ ਨੇ ਵੀ ਵਿਆਹ ਲਈ ਹਾਂ ਕਰ ਦਿੱਤੀ। ਕਹਿੰਦੀ ਮੈਂ ਵਿਆਹ ਕਰਵਾ ਲੈਂਦੀ ਹਾਂ, ਇੰਡੀਆ ਆ ਜਾਂਦੀ ਹਾਂ 10 ਦਿਨ ਲਈ। ਮੈਂ ਵਿਆਹ ਤੋਂ ਬਾਅਦ ਇੰਡੀਆ ਰਹਿੰਦੀ ਹਾਂ, ਆਪਦੇ ਸਹੁਰੇ ਪਰਿਵਾਰ 'ਚ ਵਿਆਹ ਵਧੀਆ ਹੁੰਦਾ। ਕਹਿੰਦੀ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੁੰਦਾ ਤਾਂ ਮੇਰੇ ਘਰ ਵਾਲਾ ਡੇਲੀ ਸ਼ਰਾਬ ਪੀਂਦਾ, ਦਿਨ ਵਿੱਚ ਵੀ ਸ਼ਰਾਬ ਪੀ ਰੱਖਦਾ। ਕਹਿੰਦੀ ਮੈਂ ਉਹਨਾਂ ਨੂੰ ਟੋਕਦੀ ਹਾਂ ਕਿ ਤੁਸੀਂ ਡੇਲੀ ਦਾਰੂ ਸ਼ਰਾਬ ਕਿਉਂ ਪੀਂਦੇ ਹੋ? ਕਹਿੰਦੀ ਉਹ ਕਹਿੰਦਾ ਕਿ ਹੁਣ ਤਾਂ ਮੈਂ ਵਿਆਹ ਦੇ ਚਾਅ ਵਿੱਚ ਪੀਂਦਾ, ਬਾਅਦ ਵਿੱਚ ਨਹੀਂ ਪੀਵਾਂਗਾ, ਨਾ ਪਹਿਲਾਂ ਪੀਂਦਾ ਸੀ। ਕਹਿੰਦੀ ਮੇਰੀਆਂ ਦਰਾਣੀਆਂ ਜਠਾਣੀਆਂ ਸਨ, ਚਾਚੇ ਤਾਏ ਦੀਆਂ ਨੂੰਹਾਂ, ਉਹ ਮੇਰਾ ਬੜਾ ਮੋਹ ਅਤੇ ਉਹ ਕਰਦੀਆਂ ਨੇ ਕਿਉਂਕਿ ਮੈਂ ਘਰ ਵਿੱਚ ਛੋਟੀ ਹਾਂ। ਕਹਿੰਦੀ ਉਹ ਬੜਾ ਮੇਰੇ ਨਾਲ ਲਗਾਓ 10 ਦਿਨ ਰੱਖਦੀਆਂ, ਮੈਨੂੰ ਵਧੀਆ ਲੱਗਦਾ। ਇੱਕ ਮੇਰੀ ਕੁਆਰੀ ਨਣਦ ਆ, ਉਹ ਵੀ ਮੇਰੇ ਨਾਲ ਵਧੀਆ ਰਹਿੰਦੀ ਆ। ਕਹਿੰਦੀ ਫਿਰ ਮੈਂ 10 ਦਿਨਾਂ ਬਾਅਦ ਵਾਪਸ ਚਲੀ ਜਾਂਦੀ ਹਾਂ। ਵਾਪਸ ਜਾਂਦੀ ਹਾਂ ਤਾਂ ਕਹਿੰਦੀ ਮੈਨੂੰ ਪਤਾ ਲੱਗਦਾ ਕਿ ਮੈਂ ਆਪਣੇ ਹਸਬੈਂਡ ਦੀ ਫਾਈਲ ਲਗਾਈ ਸੀ, ਜਿਹੜੀ ਕਿ ਰਿਜੈਕਟ ਹੋ ਚੁੱਕੀ ਸੀ। ਕਹਿੰਦੀ ਮੈਂ ਰਿਜੈਕਟ ਹੋਈ ਫਾਈਲ ਨੂੰ ਦੇਖਦੀ ਹਾਂ ਤਾਂ ਮੈਂ ਦੁਬਾਰਾ ਕੋਸ਼ਿਸ਼ ਕਰਦੀ ਹਾਂ, ਦੁਬਾਰਾ ਫਿਰ ਤੋਂ ਫਾਈਲ ਲਗਾਉਂਦੀ ਹਾਂ। ਕਹਿੰਦੀ ਜਦੋਂ ਮੈਂ ਵਾਪਸ ਆਉਂਦੀ ਹਾਂ ਤਾਂ ਉਦੋਂ ਮੇਰੀ ਨਣਦ ਦਾ ਬਿਹੇਵੀਅਰ ਮੇਰੇ ਨਾਲ ਕੁਛ ਚੰਗਾ ਨਹੀਂ ਹੁੰਦਾ। ਕਹਿੰਦੀ ਮੈਂ ਹਜੇ ਦਿੱਲੀ ਏਅਰਪੋਰਟ ਤੋਂ ਇੰਡੀਆ ਤੋਂ ਹੀ ਚੜ੍ਹਦੀ ਹਾਂ ਤਾਂ ਮੇਰੀ ਨਣਦ ਮੈਨੂੰ ਮੈਸੇਜ ਕਰਕੇ ਪੁੱਛਦੀ ਆ, ਜੋ ਕਿ ਆਸਟ੍ਰੇਲੀਆ ਵਿੱਚ ਮੇਰੇ ਨਾਲ ਰਹਿੰਦੀ ਸੀ, ਕਿ ਤੂੰ ਆ ਰਹੀ ਆ? ਕਹਿੰਦੀ ਮੈਂ ਕਹਿੰਦੀ ਹਾਂ, ਹਾਂਜੀ ਦੀਦੀ, ਮੈਂ ਆ ਰਹੀ ਹਾਂ।
ਤਾਂ ਕਹਿੰਦੀ ਉਸਦਾ ਮੈਨੂੰ ਮੈਸੇਜ ਆਉਂਦਾ ਕਿ ਤੂੰ ਮੇਰੇ ਕੋਲ ਨਾ ਆਈਂ। ਕਹਿੰਦੀ ਮੈਂ ਹੈਰਾਨ ਹੁੰਦੀ ਹਾਂ ਤੇ ਫਲੈਟ ਵਿੱਚ ਬੈਠ ਜਾਂਦੀ ਹਾਂ। ਕਹਿੰਦੀ ਉੱਥੇ ਵਾਈਫਾਈ ਵੀ ਨਹੀਂ ਹੁੰਦਾ। ਕਹਿੰਦੀ ਮੈਂ ਸੋਚਦੀ ਹਾਂ ਕਿ ਹੁਣ ਮੈਂ ਕਿਸ ਨੂੰ ਕਵਾਂ ਕਿ ਮੈਂ ਕਿੱਥੇ ਜਾਣਾ, ਕਿੱਥੇ ਰਹੂੰਗੀ, ਵੀ ਮੈਂ ਬਹੁਤ ਪਰੇਸ਼ਾਨ ਹੁੰਦੀ ਹਾਂ। ਕਹਿੰਦੀ ਉਹ ਮੈਨੂੰ ਇੱਕ ਤਰ੍ਹਾਂ ਨਾਲ ਇਹ ਕਹਿਣਾ ਚਾਹੁੰਦੀ ਆ ਕਿ ਹੁਣ ਮੈਂ ਤੈਨੂੰ ਨਹੀਂ ਰੱਖਣਾ ਚਾਹੁੰਦੀ। ਕਹਿੰਦੀ ਮੈਂ ਆਪਣੀ ਫਰੈਂਡ ਨੂੰ, ਹਾਂਗਕਾਂਗ ਸਟੇ ਹੁੰਦਾ, ਹਾਂਗਕਾਂਗ ਉਤਰਦੀ ਹਾਂ, ਵਾਈਫਾਈ ਅਟੈਚ ਕਰਕੇ ਮੈਸੇਜ ਕਰਦੀ ਹਾਂ ਕਿ ਮੇਰੀ ਨਣਦ ਨੇ ਮੈਨੂੰ ਜਵਾਬ ਦਿੱਤਾ, ਪਲੀਜ਼ ਤੂੰ ਮੈਨੂੰ ਲਿਜਾ ਸਕਦੀ ਹੈ ਏਅਰਪੋਰਟ ਤੋਂ? ਕਹਿੰਦੀ ਉਹ ਹਾਂ ਕਹਿ ਦਿੰਦੀ ਆ ਵੀ ਮੈਂ ਤੈਨੂੰ ਲੈ ਜਾਵਾਂਗੀ। ਕਹਿੰਦੀ ਜਦੋਂ ਨੂੰ ਮੈਂ ਆਸਟ੍ਰੇਲੀਆ ਪਹੁੰਚਦੀ ਹਾਂ, ਆਸਟ੍ਰੇਲੀਆ ਪਹੁੰਚ ਕੇ ਕਹਿੰਦੀ ਪਤਾ ਨਹੀਂ ਮੇਰੀ ਨਣਦ ਦੇ ਦਿਮਾਗ 'ਚ ਕੀ ਆਉਂਦਾ, ਉਹ WhatsApp ਤੋਂ ਮੈਸੇਜ ਐਵਰੀਵਨ ਡਿਲੀਟ ਕਰ ਦਿੰਦੀ ਆ। ਉਸ ਨੂੰ ਇਹ ਲੱਗਦਾ ਕਿ ਸ਼ਾਇਦ ਵੀ ਮੇਰੇ ਪੇਕਿਆਂ ਦੇ ਵਿੱਚ, ਇਹਦੇ ਸਹੁਰਿਆਂ ਦੇ ਵਿੱਚ ਗੱਲ ਫੈਲ ਜਾਏਗੀ ਕਿ ਮੈਂ ਇਹਨੂੰ ਰੱਖਣ ਤੋਂ ਮਨਾ ਕਰਤਾ ਜਾਂ ਹੋਰ ਕੋਈ ਗੱਲ। ਕਹਿੰਦੀ ਜਦੋਂ ਨੂੰ ਮੈਂ ਏਅਰਪੋਰਟ ਤੋਂ ਬਾਹਰ ਨਿਕਲਦੀ ਹਾਂ ਤਾਂ ਸਾਹਮਣੇ ਮੇਰੀ ਫਰੈਂਡ ਖੜ੍ਹੀ ਆ ਤੇ ਉਸ ਦੇ ਪਿੱਛੇ ਹੀ ਮੇਰੀ ਨਣਦ ਵੀ ਖੜ੍ਹੀ ਆ। ਕਹਿੰਦੀ ਮੈਂ ਦੇਖਦੀ ਹਾਂ ਤਾਂ ਉਹ ਮੈਨੂੰ ਕਹਿੰਦੀ ਆ ਕਿ ਮੈਂ ਤੈਨੂੰ ਹੀ ਲੈਣ ਆਈ ਸੀ। ਕਹਿੰਦੀ ਫਿਰ ਮੈਂ ਆਪਦੀ ਫਰੈਂਡ ਨੂੰ ਮਨਾ ਕਰ ਦਿੰਦੀ ਹਾਂ ਤੇ ਮੈਂ ਆਪਦੀ ਨਣਦ ਨਾਲ ਹੀ ਚਲੀ ਜਾਂਦੀ ਹਾਂ। ਕਹਿੰਦੀ ਅਸੀਂ ਘਰ ਜਾਂਦੀ ਹਾਂ, ਉਸਨੇ ਮੇਰਾ ਕੋਈ ਵਧੀਆ ਸਵਾਗਤ ਨਹੀਂ ਕੀਤਾ। ਮੈਂ ਵਿਆਹ ਕਰਾ ਕੇ ਜਾਂਦੀ ਹਾਂ, ਮੇਰਾ ਕੋਈ welcome ਨਹੀਂ ਹੁੰਦਾ, ਮੈਨੂੰ ਕੋਈ ਚਾਹ ਪਾਣੀ ਨਹੀਂ ਪਿਆਇਆ ਜਾਂਦਾ। ਕਹਿੰਦੀ ਉਸ ਦਿਨ ਮੇਰਾ ਨਣਦੋਈਆ ਘਰ ਨਹੀਂ ਹੁੰਦਾ। ਕਹਿੰਦੀ ਉਹ ਮੈਨੂੰ ਕਹਿੰਦੀ ਆ ਕਿ ਤੂੰ ਅੱਜ ਮੇਰੇ ਕੋਲ ਹੀ ਮੇਰੇ ਰੂਮ ਵਿੱਚ ਹੀ ਸੋਏਂਗੀ, ਤਾਂ ਕਿ ਉਸ ਨੂੰ ਲੱਗਦਾ ਹੈ ਕਿ ਜੋ ਥੱਲੇ ਰਹਿੰਦੀ ਪੰਜਾਬੀ ਫੈਮਿਲੀ ਆ, ਇਹਦੀ ਜ਼ਿਆਦਾ ਉਹਦੇ ਨਾਲ ਅਟੈਚਮੈਂਟ ਨਾ ਹੋਵੇ। ਉਹ ਮੈਨੂੰ ਆਪਦੇ ਕਬਜ਼ੇ ਵਿੱਚ ਹੀ ਰੱਖਣਾ ਚਾਹੁੰਦੀ ਆ, ਆਪਦੇ ਕਹਿਣੇ ਵਿੱਚ ਹੀ ਰੱਖਣਾ ਚਾਹੁੰਦੀ ਆ। ਕਹਿੰਦੇ ਮੈਂ ਆਪਦੀ ਨਣਦ ਕੋਲ ਰਾਤ ਕੱਟਦੀ ਹਾਂ ਤਾਂ ਦੂਸਰੇ ਦਿਨ ਨੀਚੋਂ ਜਿਹੜੀ ਆਂਟੀ ਆ, ਪੰਜਾਬੀ ਫੈਮਿਲੀ ਆ, ਉਹ ਮੇਰੇ ਕੋਲ ਆਉਂਦੀ ਆ। ਮੇਰੀ ਨਣਦ ਉਸ ਟਾਈਮ ਕੰਮ 'ਤੇ ਗਈ ਹੁੰਦੀ ਆ। ਕਹਿੰਦੀ ਉਹ ਮੈਨੂੰ ਆ ਕੇ ਕਹਿੰਦੀ ਆ ਕਿ ਬੇਟਾ ਜੀ, ਤੁਹਾਨੂੰ ਕੋਈ ਮਿਲਣ ਆਇਆ। ਮੈਂ ਆਂਦੀ ਨੀਚੇ ਜਾ ਕੇ ਦੇਖਦੀ ਹਾਂ ਤਾਂ ਕੋਈ ਆਂਟੀ ਆਏ ਹੁੰਦੇ ਆ। ਉਸਨੂੰ ਮੇਰੇ ਬਾਰੇ ਪਤਾ ਹੁੰਦਾ ਕਿ ਮੈਂ ਇਸ ਜ਼ਿਲ੍ਹੇ ਤੋਂ ਆ, ਪੰਜਾਬ ਤੋਂ ਆ। ਕਹਿੰਦੀ ਉਹ ਆਂਟੀ ਤੇ ਇੱਕ ਹੋਰ ਆਂਟੀ ਜੋ ਮੈਨੂੰ ਮਿਲਣ ਆਏ ਆ, ਉਹ ਮੈਨੂੰ ਬੇਟੀਆਂ ਤਰ੍ਹਾਂ ਮਿਲਦੇ ਆ ਤੇ ਮੇਰੇ ਨਾਲ ਬੈਠ ਕੇ ਗੱਲਬਾਤ ਕਰਦੇ ਆ। ਤੇ ਮੈਨੂੰ ਉਹ ਸਾਡੇ ਘਰ ਵਾਲੇ ਆਂਟੀ ਪੁੱਛਦੇ ਆ ਕਿ ਬੇਟਾ ਜੀ, ਤੁਸੀਂ ਤਾਂ ਵਿਆਹ ਵੀ ਕਰਾ ਲਿਆ, ਦੱਸਿਆ ਨਹੀਂ, ਤੁਸੀਂ ਇੰਡੀਆ ਵਿਆਹ ਕਰਾਉਣ ਗਏ ਸੀ। ਕਹਿੰਦੀ ਮੈਂ ਦੱਸਦੀ ਹਾਂ ਕਿ ਹਾਂਜੀ ਆਂਟੀ, ਮੇਰਾ ਵਿਆਹ ਪਹਿਲਾਂ ਵੀ ਫਿਕਸ ਹੋਇਆ ਸੀ, ਲੇਕਿਨ ਉੱਧਰੋਂ ਰਿਸ਼ਤੇ ਵੱਲੋਂ ਨਾ ਹੋ ਗਈ ਸੀ, ਇਸ ਕਰਕੇ ਮੈਂ ਇਹ ਵਿਆਹ ਜਲਦੀ ਕਰ ਲਿਆ ਕਿਉਂਕਿ ਜ਼ਿਆਦਾ ਸਮਾਂ ਪੈਣ ਨਾਲ ਸਾਡੀ ਫਾਈਲ ਵਿੱਚ ਇਸ਼ੂ ਆ ਰਿਹਾ ਸੀ ਤੇ ਕੁਛ ਮੇਰੀ ਨਣਦ ਵੀ ਮੇਰੇ ਨਾਲ ਕੋਈ ਇਹੋ ਜਿਹਾ ਬਿਹੇਵੀਅਰ ਕਰਦੀ ਸੀ, ਜਿਸ ਲਈ ਮੈਂ ਚਾਹੁੰਦੀ ਸੀ ਕਿ ਮੈਂ ਵਿਆਹ ਕਰਾ ਕੇ ਆਪਦੇ ਹਸਬੈਂਡ ਨਾਲ ਅਲੱਗ ਤੋਂ ਸੈਪਰੇਟ ਰਹਿਣ ਲੱਗਾ।
ਕਹਿੰਦੀ ਜੋ ਮੈਨੂੰ ਮਿਲਣ ਆਈ ਆਂਟੀ ਆ, ਬਾਹਰੋਂ ਆਈ ਆ, ਉਹ ਅਚਾਨਕ ਮੈਨੂੰ ਪੁੱਛਦੀ ਆ ਕਿ ਬੇਟਾ ਜੀ, ਤੁਹਾਡਾ ਜੋ ਪਹਿਲਾਂ ਰਿਸ਼ਤਾ ਹੋਇਆ ਸੀ ਉਹ ਕਿੱਥੇ ਹੋਇਆ ਸੀ? ਕਹਿੰਦੀ ਮੈਂ ਉਸ ਨੂੰ ਐਡਰੈਸ ਦੱਸਦੀ ਹਾਂ, ਤਾਂ ਉਹ ਮੈਨੂੰ ਕਹਿੰਦੀ ਆ ਕਿ ਜਿੱਥੇ ਤੇਰਾ ਪਹਿਲਾਂ ਰਿਸ਼ਤਾ ਹੋਇਆ ਸੀ ਉਹ ਪਰਿਵਾਰ ਤਾਂ ਬਹੁਤ ਚੰਗਾ ਸੀ ਤੇ ਉਹ ਲੜਕੇ ਵਿੱਚ ਵੀ ਕੋਈ ਨੁਕਸ ਨਹੀਂ ਸੀ, ਫਿਰ ਅਜਿਹਾ ਕਿਉਂ? ਤਾਂ ਉਹ ਕਹਿੰਦੀ ਆ ਕਿ ਆਂਟੀ, ਪਤਾ ਨਹੀਂ, ਉਹ ਲੜਕੇ ਵਾਲਿਆਂ ਨੇ ਸਾਨੂੰ ਜਵਾਬ ਦਿੱਤਾ ਸੀ ਵੀ ਕੀ ਗੱਲ ਬਣੀ ਸੀ ਕੀ ਨਹੀਂ। ਉਹ ਆਂਟੀ ਕਹਿੰਦੀ ਆ ਕਿ ਲੜਕੇ ਵਾਲਿਆਂ ਦਾ ਕਹਿਣਾ ਹੈ ਕਿ ਤੁਸੀਂ ਉਹਨਾਂ ਨੂੰ ਕੋਈ ਜਵਾਬ ਦਿੱਤਾ ਸੀ, ਤੇਰੀ ਇਹ ਵਾਲੀ ਜਿਸ ਨਣਦ ਨਾਲ ਰਹਿ ਰਹੀ ਆ, ਇਸੇ ਨੇ ਹੀ ਫੋਨ ਕਰਕੇ ਕੋਈ ਜਵਾਬ ਦਿੱਤਾ ਸੀ ਕਿ ਇਸ ਦੀ ਤਾਂ ਮੇਰੇ ਚਾਚੇ ਦੇ ਮੁੰਡੇ ਨਾਲ ਗੱਲਬਾਤ ਆ, ਕੁੜੀ ਦਾ ਤੁਸੀਂ ਰਿਸ਼ਤਾ ਲੈਣ ਤੋਂ ਮਨਾ ਕਰ ਦਿਓ। ਕਹਿੰਦੀ ਮੈਂ ਉਸ ਨੂੰ ਪੁੱਛਦੀ ਹਾਂ, ਆਂਟੀ ਤੁਹਾਨੂੰ ਕਿਵੇਂ ਪਤਾ ਇਸ ਗੱਲ ਬਾਰੇ? ਉਹ ਕਹਿੰਦੀ ਆ ਕਿ ਉਹ ਲੜਕਾ ਮੇਰੀ ਨਨਾਣ ਦਾ ਹੀ ਬੇਟਾ ਸੀ ਤੇ ਮੈਂ ਉਸਦੀ ਮਾਮੀ ਆ। ਜਦੋਂ ਮੈਨੂੰ ਇਹ ਘਰ ਵਾਲੀ ਤੇਰੀ ਆਂਟੀ ਨੇ ਦੱਸਿਆ ਕਿ ਇਹ ਲੜਕੀ ਉਸ ਸ਼ਹਿਰ ਤੋਂ ਆ, ਇਸ ਦਾ ਇਹ ਇਸ਼ੂ ਆ, ਦੁਬਾਰੇ ਮੈਰਿਜ ਹੋਈ ਆ, ਤਾਂ ਮੈਨੂੰ ਇਹ ਸਾਰੀ ਕਹਾਣੀ ਦਾ ਉਦੋਂ ਰਿਅਲਾਈਜ਼ ਹੋਈ ਕਿ ਹਾਂ, ਇਹ ਉਹੀ ਲੜਕੀ ਆ ਜਿਹਦੀ ਮੇਰੇ ਦੋਹਤੇ ਨਾਲ ਮੰਗਣੀ ਹੋਈ ਸੀ, ਤਾਂ ਮੈਂ ਇਸ ਨੂੰ ਜ਼ਰੂਰ ਮਿਲਾਂਗੀ। ਉਹ ਦੱਸਦੀ ਹੈ ਕਿ ਸਾਰੀ ਘਟਨਾ ਜੋ ਵੀ ਤੇਰੇ ਨਾਲ ਬੀਤਿਆ, ਇਸ ਦੀ ਜ਼ਿੰਮੇਵਾਰ ਇਹੀ ਤੇਰੀ ਨਣਦ ਹੀ ਹੈ। ਕਹਿੰਦੀ ਜਦੋਂ ਮੈਨੂੰ ਇਹ ਗੱਲ ਦਾ ਪਤਾ ਲੱਗਿਆ, ਮੈਂ ਆਪਣੇ ਘਰ ਵਾਲੇ ਨੂੰ ਫੋਨ ਕਰਿਆ ਤੇ ਮੈਂ ਉਸ ਨਾਲ ਗੱਲ ਕਰਨੀ ਚਾਹੀ, ਲੇਕਿਨ ਕਹਿੰਦੀ ਮੇਰੇ ਘਰ ਵਾਲਾ ਮੇਰੇ ਨਾਲ ਫੋਨ 'ਤੇ ਗੱਲ ਨਹੀਂ ਸੀ ਕਰਦਾ। ਕਹਿੰਦੀ ਜਦੋਂ ਹੀ ਮੈਂ ਫੋਨ ਕਰਨਾ, ਉਹਨੇ ਮੇਰੇ ਨਾਲ ਬਹੁਤ ਘੱਟ ਗੱਲ ਕਰਨੀ ਤੇ ਹਮੇਸ਼ਾ ਮੈਨੂੰ ਇੱਕ ਗੱਲ ਹੀ ਬੋਲਣੀ ਕਿ ਤੂੰ ਪੈਸੇ ਨਹੀਂ ਭੇਜਦੀ, ਤੂੰ ਕਮਾਈ ਨਹੀਂ ਕਰਦੀ। ਕਹਿੰਦੀ ਮੈਂ ਜਵਾਬ ਦੇ ਦੇਣਾ ਕਿ ਹਜੇ ਮੇਰੀਆਂ ਫੀਸਾਂ ਨਹੀਂ ਭਰੀਆਂ, ਇੱਥੇ ਖਰਚਾ ਬਹੁਤ ਆ। ਕਹਿੰਦੀ ਉਹਨੇ ਇੰਨਾ ਕਹਿ ਕੇ ਫੋਨ ਕੱਟ ਦੇਣਾ। ਕਹਿੰਦੀ ਜਦੋਂ ਮੈਂ ਹਫ਼ਤਾ, 10 ਦਿਨ, 15 ਦਿਨ, ਮਹੀਨਾ ਦੇਖਿਆ ਕਿ ਇਹ ਮੇਰੇ ਨਾਲ ਗੱਲ ਨਹੀਂ ਕਰਦਾ, ਮੈਂ ਆਪਣੇ ਮੰਮੀ ਡੈਡੀ ਨੂੰ ਦੱਸਣਾ ਤੇ ਮੇਰੇ ਮੰਮੀ ਡੈਡੀ ਨੇ ਕਹਿਣਾ ਕੋਈ ਨਾ ਬੇਟਾ ਜੀ, ਹੌਲੀ ਹੌਲੀ ਜਦੋਂ ਤੇਰੇ ਕੋਲ ਆ ਗਿਆ ਫਰਕ ਪੈ ਜਾਏਗਾ। ਕਹਿੰਦੀ ਕੁਛ ਮਹੀਨਿਆਂ ਬਾਅਦ ਕੀ ਹੁੰਦਾ, ਸਮਾਂ ਲੰਘ ਜਾਂਦਾ, ਤਾਂ ਮੈਂ ਕਹਿੰਦੀ ਮੇਰੀ ਨਨਾਣ ਦਾ ਘਰ ਵਿੱਚ ਵਿਆਹ ਰੱਖਿਆ ਜਾਂਦਾ। ਕਹਿੰਦੀ ਮੈਨੂੰ ਪਤਾ ਲੱਗਦਾ ਕਿ ਮੇਰੀ ਨਣਦ ਦਾ ਵਿਆਹ। ਕਹਿੰਦੀ ਮੈਂ ਸਹੁਰਿਆਂ ਨੂੰ ਕਿਹਾ ਕਿ ਮੈਂ ਵੀ ਵਿਆਹ 'ਤੇ ਆਉਣਾ, ਤੇ ਉਹ ਕਹਿੰਦੇ ਸਾਡੇ ਕੋਲ ਟਿਕਟ ਲਈ ਪੈਸੇ ਨਹੀਂ ਆ, ਵੀ ਤੂੰ ਕੈਂਸਲ ਕਰ ਦੇ ਆਉਣ ਲਈ। ਕਹਿੰਦੀ ਮੈਂ ਕਿਹਾ ਨਹੀਂ, ਮੈਂ ਪਿੰਡ ਆਉਣਾ, ਕਿਉਂਕਿ ਕਹਿੰਦੀ ਮੇਰੇ ਦਿਮਾਗ ਵਿੱਚ ਇੱਕ ਡਾਊਟ ਚੱਲ ਰਿਹਾ ਸੀ ਕਿ ਮੇਰਾ ਹੀ ਘਰ ਵਾਲਾ ਮੈਨੂੰ ਫੋਨ ਨਹੀਂ ਕਰਦਾ, ਮੇਰਾ ਦੁੱਖ ਸੁੱਖ ਨਹੀਂ ਪੁੱਛਦਾ। ਤਾਂ ਕਹਿੰਦੀ ਮੈਂ ਆਪਦੀ ਨਣਦ ਦੇ ਵਿਆਹ 'ਤੇ ਜਾਂਦੀ ਹਾਂ, ਮੈਂ ਆਪਦੇ ਮੰਮੀ ਡੈਡੀ ਨੂੰ ਕਹਿ ਦਿੰਦੀ ਹਾਂ ਕਿ ਕਿਵੇਂ ਨਾ ਕਿਵੇਂ ਕਰਕੇ ਤੁਸੀਂ ਮੇਰੀ ਟਿਕਟ ਕਰਵਾ ਦਿਓ ਤੇ ਮੈਂ ਇੰਡੀਆ ਆਉਣਾ ਚਾਹੁੰਦੀ ਹਾਂ। ਕਹਿੰਦੀ ਮੇਰੇ ਡੈਡੀ ਟਿਕਟ ਕਰਵਾ ਦਿੰਦੇ ਆ, ਤਾਂ ਕਹਿੰਦੀ ਮੈਂ ਇੰਡੀਆ ਆਉਂਦੀ ਹਾਂ, ਨਨਾਣ ਦਾ ਵਿਆਹ ਰੱਖਿਆ ਹੁੰਦਾ ਤੇ ਕੋਈ ਵੀ ਮੇਰਾ welcome ਨਹੀਂ ਕਰਦਾ। ਉੱਥੋਂ ਮੈਂ ਏਅਰਪੋਰਟ ਤੋਂ ਫੋਨ ਕਰਦੀ ਹਾਂ ਕਿ ਮੈਨੂੰ ਲੈ ਜਾਓ, ਤੇ ਕਹਿੰਦੇ ਆ, ਮੇਰੇ ਹਸਬੈਂਡ ਦਾ ਕਹਿਣਾ ਕਿ ਸਾਨੂੰ ਕਿਹੜਾ ਪੁੱਛ ਕੇ ਆਈ ਆ, ਆਪਣੀ ਮਰਜ਼ੀ ਨਾਲ ਆਈ ਆ, ਆਪੇ ਹੀ ਆ ਜਾ। ਕਹਿੰਦੀ ਮੈਂ ਉੱਥੋਂ ਬੱਸ 'ਤੇ ਬਾਏ ਬੱਸ ਆਉਂਦੀ ਹਾਂ ਤਾਂ ਸਹੁਰੇ ਘਰ ਹੀ ਸਿੱਧਾ ਜਾਂਦੀ ਹਾਂ। ਤਾਂ ਜਾਣ ਸਾਰ ਮੇਰੀ ਸੱਸ ਮੈਨੂੰ ਪੁੱਛਦੀ ਆ ਕਿ ਨਨਾਣ ਦੇ ਵਿਆਹ 'ਤੇ ਆਈ ਆ, ਕਿੰਨੇ ਪੈਸੇ ਕਮਾ ਕੇ ਲਿਆਈ ਆ? ਕਹਿੰਦੀ ਮੈਂ ਬੜੀ ਉਦਾਸ ਹੁੰਦੀ ਹਾਂ। ਨਨਾਣ ਦਾ ਵਿਆਹ ਹੋ ਜਾਂਦਾ। ਨਨਾਣ ਦਾ ਵਿਆਹ ਹੋਣ ਤੋਂ 5-7 ਦਿਨ ਬਾਅਦ ਮੈਂ ਆਪਦੇ ਪੇਕੇ ਘਰੇ ਚਲੀ ਜਾਂਦੀ ਹਾਂ, ਉੱਥੇ ਰਹਿੰਦੀ ਹਾਂ। ਕਹਿੰਦੀ 5-7 ਦਿਨ ਮੈਂ ਉੱਥੇ ਰਹਿੰਦੀ ਹਾਂ ਤਾਂ ਮੈਨੂੰ ਕਿਸੇ ਦਾ ਸਹੁਰੇ ਪਰਿਵਾਰ ਵੱਲੋਂ ਫੋਨ ਨਹੀਂ ਆਉਂਦਾ, ਨਾ ਘਰ ਵਾਲੇ ਦਾ, ਨਾ ਸੱਸ ਦਾ, ਨਾ ਸਹੁਰੇ ਦਾ। ਮੈਂ ਹੈਰਾਨ ਹੁੰਦੀ ਹਾਂ। ਕਹਿੰਦੀ ਮੈਂ ਮੰਮੀ ਡੈਡੀ ਨੂੰ ਕਹਿ ਦਿੰਦੀ ਹਾਂ ਕਿ ਮੈਂ ਵਾਪਸ ਜਾਣਾ, ਮੇਰੀ ਟਿਕਟ ਕਰਵਾ ਦਿਓ। ਤਾਂ ਮੇਰੇ ਪਾਪਾ ਕਹਿੰਦੀ ਮੇਰੀ ਟਿਕਟ ਕਰਵਾ ਦਿੰਦੇ ਆ, ਮੈਂ ਵਾਪਸ ਚਲੀ ਜਾਂਦੀ ਹਾਂ। ਵਾਪਸ ਜਾ ਕੇ ਵੀ ਉਹੀ ਮੇਰੀ ਨਣਦ ਦਾ ਬਿਹੇਵੀਅਰ ਰਹਿੰਦਾ। ਕਹਿੰਦੀ ਉੱਧਰੋਂ ਮੇਰੀ ਨਣਦ ਦੀ ਸੱਚਾਈ ਮੇਰੇ ਸਾਹਮਣੇ ਆਉਂਦੀ ਆ, ਉੱਧਰੋਂ ਮੇਰੇ ਘਰ ਵਾਲੇ ਦਾ ਬਿਹੇਵੀਅਰ ਮੇਰੇ ਸਾਹਮਣੇ ਆਉਂਦਾ ਕਿ ਇਹ ਇੱਦਾਂ ਕਿਉਂ ਕਰ ਰਿਹਾ। ਉਸ ਤੋਂ ਬਾਅਦ ਕਹਿੰਦੀ ਜਦੋਂ ਮੈਂ ਆਪਦੀ ਨਣਦ ਨੂੰ ਇੱਕ ਦਿਨ ਮੈਨੂੰ ਘਰ ਵਾਲੀ ਆਂਟੀ ਕਹਿ ਦਿੰਦੀ ਆ ਕਿ ਬੇਟੇ, ਇਹ ਲੜਕੀ ਠੀਕ ਨਹੀਂ ਹੈ, ਬਹੁਤ ਤੇਜ਼ ਆ, ਤੂੰ ਇਸ ਤੋਂ ਸੈਪਰੇਟ ਅਲੱਗ ਰਹਿਣਾ ਸ਼ੁਰੂ ਕਰ ਦੇ, ਨਹੀਂ ਤਾਂ ਇਹ ਤੇਰਾ ਤੇਰੇ ਘਰ ਵਾਲੇ ਨਾਲੋਂ ਫਰਕ ਪਵਾ ਦੂਗੀ। ਕਹਿੰਦੀ ਇਸ ਗੱਲ 'ਤੇ ਮੈਂ ਗੌਰ ਕਰਕੇ ਤਾਂ ਹੈਰਾਨ ਹੁੰਦੀ ਹਾਂ, ਤਾਂ ਮੈਂ ਆਪਦੀ ਨਣਦ ਨੂੰ ਕਹਿ ਦਿੰਦੀ ਹਾਂ ਕਿ ਮੈਂ ਤੁਹਾਡੇ ਨਾਲ ਨਹੀਂ ਰਹਿਣਾ, ਮੈਂ ਅਲੱਗ ਤੋਂ ਰਹਿਣਾ। ਕਹਿੰਦੀ ਉਹ ਵੀ ਇਹ ਚਾਹੁੰਦੀ ਹੁੰਦੀ ਆ ਕਿ ਇਹ ਮੇਰੇ ਨਾਲ ਨਾ ਰਵੇ। ਕਹਿੰਦੀ ਜਿਸ ਦਿਨ ਮੈਂ ਉੱਥੋਂ ਅਲੱਗ ਹੁੰਦੀ ਹਾਂ ਤਾਂ ਮੇਰੀ ਦਰਾਣੀ ਦਾ ਪਿੰਡ ਤੋਂ ਫੋਨ ਆਉਂਦਾ, ਤਾਂ ਉਹ ਮੈਨੂੰ ਦੱਸਦੀ ਆ ਕਿ ਤੇਰੇ ਘਰ ਵਾਲਾ ਜੋ ਕਿ ਬਹੁਤ ਜ਼ਿਆਦਾ ਨਸ਼ੇੜੀ ਵੱਡਾ ਹੈ ਅਤੇ ਉਹ ਹਰ ਤਰ੍ਹਾਂ ਦਾ ਨਸ਼ਾ ਕਰਦਾ, ਅਤੇ ਤੂੰ ਇਸ ਨੂੰ ਪੈਸੇ ਕਿਉਂ ਭੇਜਦੀ ਆ, ਇਹ ਤਾਂ ਨਸ਼ਾ ਕਰਕੇ ਡਿੱਗਿਆ ਰਹਿੰਦਾ। ਕਹਿੰਦੀ ਮੈਂ ਹੈਰਾਨ ਹੋ ਜਾਂਦੀ ਹਾਂ ਵੀ ਇੱਕ ਪਾਸੇ ਤਾਂ ਮੈਂ ਬੇਘਰ ਹੋ ਗਈ, ਦੂਸਰੇ ਪਾਸੇ ਮੇਰੇ ਘਰ ਵਾਲਾ ਨਸ਼ੇੜੀ, ਅਤੇ ਮੈਂ ਹੁਣ ਰਵਾਂਗੀ ਕਿਹਦੇ ਨਾਲ, ਕਿੱਥੇ ਰਵਾਂਗੀ? ਕਹਿੰਦੀ ਮੈਂ ਜਾਂਦੀ ਹਾਂ ਉੱਥੋਂ, ਘਰ ਬਦਲ ਲੈਂਦੀ ਹਾਂ, ਮੈਂ ਆਪਣੀਆਂ ਫਰੈਂਡਸ ਨਾਲ ਰਹਿਣਾ ਸ਼ੁਰੂ ਕਰਦੀ ਹਾਂ, ਤਾਂ ਮੇਰੇ ਘਰ ਵਾਲੇ ਬਾਰੇ ਪਤਾ ਲੱਗਦਾ ਤਾਂ ਮੇਰੇ ਮੰਮੀ ਡੈਡੀ ਫਿਰ ਤੋਂ ਦਿਲਾਸਾ ਦਿੰਦੇ ਆ, ਕੋਈ ਨਾ ਪੁੱਤ, ਸੁਧਰ ਜੂਗਾ, ਕੋਈ ਨਾ ਪੁੱਤ। ਕਹਿੰਦੀ ਮੈਂ ਜਦੋਂ ਏਜੰਟ ਨੂੰ ਪੁੱਛਦੀ ਹਾਂ ਤਾਂ ਏਜੰਟ ਮੈਨੂੰ ਕਹਿੰਦਾ ਕਿ ਤੁਹਾਡੇ ਹਸਬੈਂਡ ਦੀ ਇਸ ਵਾਰ ਵੀ ਫਾਈਲ ਰਿਜੈਕਟ ਹੋ ਚੁੱਕੀ ਆ। ਕਹਿੰਦੀ ਮੈਂ ਕੀ ਕਰਦੀ ਹਾਂ ਕਿ ਆਪਦੇ ਮੰਮੀ ਡੈਡੀ ਦੀ ਫਾਈਲ ਲਗਵਾ ਦਿੰਦੀ ਹਾਂ, ਕਿਉਂਕਿ ਮੈਂ ਉਸ ਟਾਈਮ ਬੜੀ ਇਕੱਲੀ ਆਸਟ੍ਰੇਲੀਆ ਦੇ ਵਿੱਚ ਰਹਿ ਚੁੱਕੀ ਹਾਂ, ਟੈਨਸ਼ਨ ਵਿੱਚ ਵੀ ਹਾਂ। ਕਹਿੰਦੀ ਮੇਰੇ ਮੰਮੀ ਡੈਡੀ ਦਾ ਵੀਜ਼ਾ ਆ ਜਾਂਦਾ, ਇੱਕ ਗੁੱਡ ਨਿਊਜ਼ ਆ। ਦੂਸਰੇ ਪਾਸੇ ਇੰਨੀ ਬੁਰੀ ਖਬਰ ਮਿਲਦੀ ਆ ਮੈਨੂੰ ਕਿ ਅਚਾਨਕ ਪਿੰਡ ਤੋਂ ਮੇਰੇ ਮੰਮੀ ਡੈਡੀ ਤੋਂ ਪਤਾ ਲੱਗਦਾ ਕਿ ਕਹਿੰਦੇ ਕਿ ਮੈਨੂੰ ਪਤਾ ਲੱਗਦਾ ਹੈ ਕਿ ਮੇਰਾ ਨੌਜਵਾਨ 20 ਸਾਲ ਦਾ ਭਰਾ, ਜਿਸ ਦੀ ਸੱਪ ਲੜਨ ਨਾਲ ਮੌਤ ਹੋ ਜਾਂਦੀ ਆ। ਕਹਿੰਦੀ ਉਹ ਦਿਨ ਮੇਰੇ 'ਤੇ ਇੱਕ ਘਰ ਛੱਡਿਆ, ਇੱਕ ਪਤੀ ਨਸ਼ੇੜੀ, ਦੂਸਰਾ ਮੇਰੇ ਭਰਾ ਦੀ ਮੌਤ ਹੋ ਜਾਣਾ ਮੇਰੇ ਲਈ ਦੁਨੀਆ ਪਲਟ ਜਾਣ ਦੇ ਬਰਾਬਰ ਸੀ। ਕਹਿੰਦੀ ਮੈਂ ਬਹੁਤ ਇਕੱਲੀ, ਮੇਰੇ ਮਾਂ ਬਾਪ ਬਹੁਤ ਇਕੱਲੇ ਤੇ ਦੁਖੀ। ਮੇਰੀ ਮਾਂ ਮੈਨੂੰ ਰੋ ਰੋ ਕੇ ਫੋਨ 'ਤੇ ਕਹਿੰਦੀ ਆ ਕਿ ਪੁੱਤ, ਆਪਾਂ ਤਾਂ ਤੇਰੇ ਵੱਲੋਂ ਵੀ ਦੁਖੀ ਹੋ ਗਏ ਤੇ ਸਾਡੇ ਵੱਲੋਂ ਇੱਧਰੋਂ ਤੂੰ ਦੁਖੀ ਹੋ ਗਈ। ਕਹਿੰਦੀ ਮੈਂ ਆਪਣੇ ਮੰਮੀ ਡੈਡੀ ਨੂੰ ਫਿਰ ਵੀ ਥੋੜ੍ਹਾ ਸਮਝਾਉਂਦੀ ਹਾਂ, ਦਿਲਾਸੇ ਦਿੰਦੀ ਰਹਿੰਦੀ ਹਾਂ। ਕਹਿੰਦੀ ਮੇਰੇ ਮੰਮੀ ਡੈਡੀ ਦਾ ਵੀਜ਼ਾ ਲੱਗਾ ਹੁੰਦਾ। ਕਹਿੰਦੀ ਪਰ 2 ਸਾਲ ਬਾਅਦ ਪਰਮਾਤਮਾ ਸਾਡੀ ਸੁਣਦਾ ਤਾਂ ਮੇਰੇ ਮੰਮੀ ਡੈਡੀ ਦੇ ਘਰ ਜੌੜੇ ਬੱਚੇ ਬੇਟੇ ਜਨਮ ਲੈਂਦੇ ਆ, ਮੇਰੇ ਦੋ ਭਰਾ ਹੁੰਦੇ ਆ ਜੌੜੇ। ਕਹਿੰਦੀ ਕਿਤੇ ਨਾ ਕਿਤੇ ਹੌਸਲਾ ਮਿਲਦਾ ਕਿ ਰੱਬਾ, ਕਿਤੇ ਨਾ ਕਿਤੇ ਤਾਂ ਸੁਣੀ ਸਾਡੀ, ਕਿਤੇ ਨਾ ਕਿਤੇ ਤਾਂ ਓਟ ਆਸਰਾ ਮਿਲਿਆ, ਖੁਸ਼ ਰਹਿਣ ਦਾ ਕੋਈ ਵਜ੍ਹਾ ਮਿਲੀ। ਕਹਿੰਦੀ ਮੈਂ ਆਪਣੇ ਮਾਤਾ ਪਿਤਾ ਨੂੰ ਇੱਥੇ ਬੁਲਾ ਲੈਂਦੀ ਹਾਂ, ਤਾਂ ਮਾਤਾ ਪਿਤਾ ਮੇਰੇ ਮੰਮੀ ਡੈਡੀ ਤੇ ਮੇਰੇ ਦੋਨੋਂ ਭਰਾ ਵੀ ਨਾਲ ਆ ਜਾਂਦੇ ਆ। ਕਹਿੰਦੀ ਹੁਣ ਮੈਂ ਸੋਚਦੀ ਹਾਂ ਕਿ ਮੈਂ ਆਪਣੇ ਸਹੁਰਾ ਪਰਿਵਾਰ ਤੋਂ, ਆਪਣੇ ਘਰ ਵਾਲੇ ਤੋਂ ਤਲਾਕ ਲੈਣਾ। ਕਹਿੰਦੀ ਜਦੋਂ ਮੈਂ ਤਲਾਕ ਦੀ ਗੱਲ ਕਰਦੀ ਹਾਂ ਤਾਂ ਮੈਂ ਫੋਨ 'ਤੇ ਆਪਣੀ ਨਨਾਣ ਤੇ ਆਪਣੇ ਸੱਸ ਨੂੰ ਔਰ ਆਪਣੀ ਜਿਹੜੀ ਭੂਆ ਸੱਸ ਹੁੰਦੀ ਆ, ਸੱਸ ਦੀ ਨਨਾਣ ਨੂੰ, ਉਸ ਨੂੰ ਫੋਨ 'ਤੇ ਦੱਸ ਦਿੰਦੀ ਹਾਂ ਕਿ ਮੈਂ ਮਤਲਬ ਇਹ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਕਹਿੰਦੀ ਉਹਨਾਂ ਨੇ ਮੈਨੂੰ ਤਿੰਨਾਂ ਜਾਣੀਆਂ ਨੇ ਧਮਕੀਆਂ ਦਵਾਉਣੀਆਂ ਸ਼ੁਰੂ, ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਲੋਕਾਂ ਵੱਲੋਂ ਵੀ ਗੱਲਾਂ ਹੁੰਦੀਆਂ, ਪਿੰਡਾਂ 'ਚ ਵੀ ਇਹ ਕਿਹਾ ਜਾਂਦਾ ਕਿ ਇਹ ਤਾਂ ਪੈਸੇ ਲਵਾ ਕੇ ਮੁੱਕਰ ਗਈ, ਇਹਨੂੰ ਤਾਂ ਹੁਣ ਆਸਟ੍ਰੇਲੀਆ ਦੀ ਹਵਾ ਲੱਗ ਗਈ। ਕਹਿੰਦੀ ਉਹ ਹਾਲਾਤ ਸਿਰਫ ਮੈਂ ਜਾਣਦੀ ਸੀ ਜਾਂ ਮੇਰਾ ਮਾਂ ਪਿਓ ਜਾਣਦਾ ਸੀ ਕਿ ਜੋ ਸਾਨੂੰ ਧੱਕਾ ਲੱਗਿਆ ਸੀ, ਅਸੀਂ ਕਿੱਦਾਂ ਬਰਦਾਸ਼ਤ ਕਰ ਸਕਦੇ ਸੀ। ਕਹਿੰਦੀ ਮੈਂ ਪਿੰਡ 'ਚੋਂ ਵੀ ਪਤਾ ਕੀਤਾ ਤੇ ਪਿੰਡ ਵਾਲਿਆਂ ਦੇ ਕਹਿਣ 'ਤੇ ਵੀ ਇਹ ਬੰਦਾ ਕਿਸੇ ਕੰਮ ਦਾ ਨਹੀਂ ਆ, ਮਤਲਬ ਤੇਰੇ ਨਾਲ ਇਹ ਜ਼ਿੰਦਗੀ ਵਿੱਚ ਸਕਸੈਸ ਨਹੀਂ ਹੋ ਸਕਦਾ, ਤੂੰ ਇਸ ਨੂੰ ਤਲਾਕ ਹੀ ਦੇ ਦੇ। ਕਹਿੰਦੀ ਮੈਂ ਕਈ ਡਿਸੀਜਨ ਲੈਣ ਤੋਂ ਬਾਅਦ ਇੱਕ ਅੰਤਿਮ ਫੈਸਲੇ 'ਤੇ ਪਹੁੰਚੀ ਸੀ। ਉਹ ਮੇਰੇ ਲਈ ਸੌਖਾ ਫੈਸਲਾ ਨਹੀਂ ਸੀਗਾ, ਪਰ ਫਿਰ ਵੀ ਮੈਂ ਸੋਚਿਆ ਸੀ ਮੈਂ ਆਪਣੀ ਜ਼ਿੰਦਗੀ 'ਚ ਅੱਗੇ ਵਧਾਂਗੀ। ਕਹਿੰਦੀ ਮੈਨੂੰ ਇਹ ਕਿਹਾ ਗਿਆ ਕਿ ਤੂੰ ਇੰਡੀਆ ਆਏਂਗੀ, ਤੈਨੂੰ ਇੰਡੀਆ ਤੋਂ ਕਿਡਨੈਪ ਕੀਤਾ ਜਾਊਗਾ, ਅਸੀਂ ਇੰਡੀਆ ਆਉਣ ਨਹੀਂ ਦੇਣਾ, ਅਸੀਂ ਪਾਸਪੋਰਟ ਖੋਹ ਲੈਣਾ। ਕਹਿੰਦੀ ਮੈਂ ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਇੰਡੀਆ ਆਉਂਦੀ ਹਾਂ, ਤਾਂ ਮੈਂ ਇੰਡੀਆ ਆ ਕੇ ਇੱਕ ਮੈਸੇਜ ਪਾ ਦਿੰਦੀ ਹਾਂ ਕਿ ਮੈਂ ਇੰਡੀਆ ਆ ਗਈ ਹਾਂ, ਜੋ ਵੀ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਆ ਮੇਰੇ ਘਰੇ ਆ ਕੇ ਕਰ ਸਕਦਾ, ਲੇਕਿਨ ਮੈਂ ਤਲਾਕ ਲੈਣਾ ਚਾਹੁੰਦੀ ਹਾਂ। ਕਹਿੰਦੀ ਜਦੋਂ ਮੈਂ ਤਲਾਕ ਦੀ ਗੱਲ ਕਰਦੀ ਹਾਂ ਤਾਂ ਮੇਰੇ ਘਰ ਵਾਲਾ ਨਸ਼ੇ ਦਾ ਡੱਕਿਆ ਹੋਇਆ ਮੈਨੂੰ ਇੱਕੋ ਗੱਲ ਕਹਿੰਦਾ ਹੈ ਕਿ ਮੈਂ ਤੇਰੀ ਜ਼ਿੰਦਗੀ ਬਰਬਾਦ ਨਹੀਂ ਸੀ ਕਰਨਾ ਚਾਹੁੰਦਾ, ਮੈਂ ਤਾਂ ਵਿਆਹ ਹੀ ਨਹੀਂ ਸੀ ਕਰਾਉਣਾ ਚਾਹੁੰਦਾ, ਮੇਰੇ ਮਾਂ ਪਿਓ ਦੇ ਪ੍ਰੈਸ਼ਰਾਈਜ਼ ਕਰਨ 'ਤੇ, ਮਾਂ ਪਿਓ ਦੇ ਪ੍ਰੈਸ਼ਰ ਪਾਉਣ 'ਤੇ ਆਪਣਾ ਵਿਆਹ ਕੀਤਾ ਗਿਆ, ਮੈਂ ਗੁਨਾਹਗਾਰ ਹਾਂ, ਮੈਂ ਤੇਰੀ ਜ਼ਿੰਦਗੀ ਖਰਾਬ ਕੀਤੀ ਆ।
ਕਹਿੰਦੀ ਮੈਂ ਉਸ ਟਾਈਮ ਇਹ ਸੋਚ ਕੇ ਹੈਰਾਨ ਸੀ ਕਿ ਮੇਰੀ ਗਲਤੀ ਆ ਜਾਂ ਮੇਰੇ ਘਰ ਵਾਲੇ ਦੀ ਗਲਤੀ ਆ ਜਾਂ ਉਹਨਾਂ ਦੇ ਮਾਂ ਪਿਓ ਦੀ ਗਲਤੀ ਆ। ਕਹਿੰਦੀ ਉਹ ਇਨਸਾਨ ਗਲਤ ਨਹੀਂ ਸੀ, ਬੇਸ਼ੱਕ ਉਸ ਦੀ ਸੰਗਤ ਗਲਤ ਸੀ, ਪਰ ਉਹ ਕਹਿ ਰਿਹਾ ਸੀ ਕਿ ਮੈਂ ਇਹ ਨਸ਼ਾ ਨਹੀਂ ਛੱਡ ਸਕਦਾ, ਤੂੰ ਮੈਨੂੰ ਤਲਾਕ ਦੇ ਕੇ ਆਪਦੀ ਜ਼ਿੰਦਗੀ ਅੱਗੇ ਤੋਰ ਲੈ, ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਜਾ। ਕਹਿੰਦੀ ਮੈਂ ਬਹੁਤ ਕਰੜ ਹੋ ਕੇ ਇੱਕ ਬੜਾ ਨਿਸ਼ਚੇ ਕਰਕੇ ਆਪਣਾ ਫੈਸਲਾ ਲੈਂਦੀ ਹਾਂ ਅਤੇ ਤਲਾਕ ਲੈ ਲੈਂਦੀ ਹਾਂ ਅਤੇ ਅੱਖਾਂ ਮੀਚ ਕੇ ਇੰਡੀਆ ਤੋਂ ਰੋਂਦੀ ਹੋਈ ਵਾਪਸ ਆਉਂਦੀ ਹਾਂ ਏਅਰਪੋਰਟ ਤੋਂ। ਕਹਿੰਦੀ ਜੋ ਮੇਰੇ ਸਹੁਰਿਆਂ ਦਾ ਖਰਚ ਹੋਇਆ, ਉਹ ਮੇਰੇ ਪਾਪਾ ਮੇਰੀ ਆਪਦੀ ਜ਼ਮੀਨ ਵੇਚ ਕੇ ਦੇ ਆਉਂਦੇ ਆ 30 ਲੱਖ ਰੁਪਇਆ, ਅਤੇ ਅਸੀਂ ਉਸ ਟਾਈਮ ਇੰਡੀਆ ਛੱਡ ਆਉਂਦੇ ਹਾਂ। ਹੁਣ ਇਸ ਟਾਈਮ ਮੇਰੇ ਦੋਨੋਂ ਭਰਾ, ਮੇਰੇ ਮੰਮੀ ਡੈਡੀ ਮੇਰੇ ਨਾਲ ਆਸਟ੍ਰੇਲੀਆ ਰਹਿ ਰਹੇ ਆ ਅਤੇ ਮੇਰੇ ਮੰਮੀ ਡੈਡੀ ਘਰ ਸਾਂਭਦੇ ਆ ਅਤੇ ਮੈਂ ਕੰਮ 'ਤੇ ਜਾਂਦੀ ਹਾਂ। ਅਸੀਂ ਫਿਰ ਵੀ ਕਿਤੇ ਨਾ ਕਿਤੇ ਆਪਦਾ ਵਧੀਆ ਚੈਨ ਦੀ ਨੀਂਦ ਸੌਂਦੇ ਹਾਂ। ਤਾਂ ਜਦੋਂ ਹੀ ਮੈਂ PR ਹੋਊਂਗੀ, ਮੇਰੇ ਦੋਨੋਂ ਭਰਾ ਵੀ ਹੋ ਜਾਣਗੇ ਅਤੇ ਰੱਬ ਕਿਤੇ ਨਾ ਕਿਤੇ ਤਾਂ ਸਹੀ ਇਨਸਾਫ ਦੇ ਦਿਨ ਲਿਆਵੇਗਾ। ਤਾਂ ਉਹ ਕੁੜੀ ਦੀ ਇੱਕ ਕਮੈਂਟ ਤੌਰ 'ਤੇ ਲੋਕਾਂ ਨੂੰ ਇੱਕ ਸਵਾਲ ਸੀ ਕਿ ਇਸ ਵਿੱਚ ਕੀ ਬਾਹਰ ਜਾਣ ਵਾਲੀ ਹਰ ਕੁੜੀ ਗਲਤ ਹੁੰਦੀ ਆ, ਜਾਂ ਕੁੜੀ ਨਾਲ ਵਿਆਹੁਣ ਵਾਲਾ ਮੁੰਡਾ ਗਲਤ ਹੈ, ਜਾਂ ਉਸਦਾ ਪਰਿਵਾਰ ਗਲਤ ਹੈ? ਤੁਹਾਨੂੰ ਇਹ ਕਹਾਣੀ ਵਿੱਚ ਕੀ ਸੱਚਾਈ ਲੱਗੀ, ਕੀ ਲੱਗਿਆ ਕਿ ਕੌਣ ਗਲਤ ਸੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਜ ਲਈ ਇੰਨਾ ਹੀ, ਧੰਨਵਾਦ।